ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। ਪੰਜਵੇਂ ਸਤਿਗੁਰ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਪਾਵਨ ਬਾਣੀ ਗਾਥਾ, ਜਿਹਦੀ ਵਿਚਾਰ ਆਪ ਸੰਗਤਾਂ ਦੇ ਨਾਲ ਸਾਂਝੀ ਕੀਤੀ ਜਾਂਦੀ ਹੈ। ਅੱਜ ਤੇਰਾਂ ਨੰਬਰ ਸ਼ਲੋਕ ਇਸ ਬਾਣੀ ਦਾ ਸਾਂਝਾ ਕਰਨਾ ਹੈ। ਇਹ ਜਿਹੜੇ ਸ਼ਲੋਕ ਦੇ ਅਰਥ ਨੇ, ਗੁਰਬਾਣੀ ਦੇ ਵਿੱਚ ਇੱਕ ਵਚਨ ਹੋਰ ਹੈ, ਹੋਰ ਵੀ ਅਨੇਕਾਂ ਹੋਣਗੇ, ਪਰ ਮੈਂ ਆਪ ਜੀ ਦੇ ਸਾਹਮਣੇ ਇੱਕ ਬਚਨ ਰੱਖ ਰਿਹਾ ਜਿਹਦੇ ਅਰਥ ਸੇਮ ਇਸ ਸ਼ਲੋਕ ਦੇ ਨਾਲ ਮਿਲਦੇ ਜੁਲਦੇ ਹਨ। ਬਨ ਪਿਹਾਵਲੈ ਹਿਕ ਸਾਥੀ ਲੱਧਮ, ਦੁਖ ਹਰਤਾ ਹਰ ਨਾਮਾ, ਬਲ ਬਲ ਜਾਈ ਸੰਤ ਪਿਆਰੇ, ਨਾਨਕ ਪੂਰਨ ਕਾਮਾ। ਕਿ ਸੰਸਾਰ ਡਰਾਵਣੇ ਸਮੁੰਦਰ ਦੇ ਵਿੱਚ ਇੱਕ ਸਾਥੀ ਮਿਲਿਆ, ਪ੍ਰਮਾਤਮਾ ਦਾ ਨਾਮ, ਪਰਮੇਸ਼ਰ ਦਾ ਨਾਮ। ਤੋਂ ਮੈਂ ਗੁਰੂ ਤੋਂ ਸਦਕੇ ਜਾਂਦਾ ਹਾਂ, ਜਿਹਦੇ ਦਿੱਤੇ ਹੋਏ ਨਾਮ ਨੂੰ ਜਪ ਕੇ ਮਨ ਦੀਆਂ ਭਾਵਨਾਵਾਂ ਗੁਰਮਤਿ ਅਨੁਸਾਰ ਪੂਰੀਆਂ ਹੋ ਜਾਂਦੀਆਂ ਹਨ। ਸੋ ਆਓ ਉਸੇ ਤਰ੍ਹਾਂ ਹੀ ਇਸ ਸ਼ਲੋਕ ਦੇ ਵਿੱਚ ਸਤਿਗੁਰ ਨੇ ਸਾਨੂੰ ਸਮਝਾਇਆ। ਸਭ ਤੋਂ ਪਹਿਲਾਂ ਇਸ ਸ਼ਲੋਕ ਦਾ ਪਾਠ ਪੜ੍ਹਦੇ ਹਾਂ। ਹਰ ਲਬਧੋ ਮਿੱਤਰ ਸੁਮਿਤੋ, ਵਿਦਾਰਣ ਕਦੇ ਨ ਚਿੱਤੋ, ਜਾ ਕਾ ਅਸਥਲ ਤੋਲ ਅਮਿਤੋ, ਸੋਈ ਨਾਨਕ ਸਖਾ ਜੀ ਸੰਗ ਕੀਤੋ। ਇਸ ਤਰ੍ਹਾਂ ਇਸ ਸ਼ਲੋਕ ਦਾ ਉਚਾਰਨ ਜਿਹੜਾ ਹੈ ਪਾਠ ਦਾ ਹੋਣਾ ਹੈ। ਆਓ ਹੁਣ ਇਸ ਸ਼ਲੋਕ ਦੇ ਅਰਥਾਂ ਨੂੰ ਸਮਝੀਏ। ਗੁਰੂ ਅਰਜਨ ਦੇਵ ਮਹਾਰਾਜ ਸਾਨੂੰ ਸਮਝਾਉਂਦੇ ਨੇ, ਕਹਿੰਦੇ ਮੈਨੂੰ ਇੱਕ ਮਿੱਤਰ ਮਿਲ ਪਿਆ, ਜੋ ਸਾਨੂੰ ਸਾਰਿਆਂ ਨੂੰ ਚਾਹੀਦਾ, ਜੋ ਸਾਡਾ ਸਭ ਦਾ ਮਿੱਤਰ ਹੋਣਾ ਚਾਹੀਦਾ। ਉਹ ਕੌਣ ਹੈ? ਪ੍ਰਮਾਤਮਾ। ਤੋ ਸਤਿਗੁਰ ਕਹਿੰਦੇ ਨੇ ਹਰ ਲਬਧੋ, ਲਬਧੋ ਮਤਲਬ ਲੱਭਿਆ। ਕੌਣ? ਹਰੀ, ਪਰਮਾਤਮਾ, ਪਰਮੇਸ਼ਰ, ਮਿੱਤਰ, ਹਰੀ ਮਿੱਤਰ ਮੈਨੂੰ ਲੱਭ ਪਿਆ, ਮਿਲ ਪਿਆ। ਸੁਮਿੱਤੋ, ਮਿੱਤੋ ਦੇ ਅੱਗੇ ਸੱਸੇ ਨੂੰ ਔਂਕੜ ਅਗੇਤਰ ਲੱਗਿਆ ਹੋਇਆ, ਸੁਮਿੱਤੋ ਸ੍ਰੇਸ਼ਟ ਮਿੱਤਰ, ਜਿਹੜਾ ਸਾਰਿਆਂ ਤੋਂ ਸ੍ਰੇਸ਼ਟ ਮਿੱਤਰ ਹੈ, ਮਿੱਤਰਾਂ ਦਾ ਵੀ ਮਿੱਤਰ ਹੈ, ਹਰੀ ਪ੍ਰਮਾਤਮਾ ਪਰਮੇਸ਼ਰ, ਐਸਾ ਮਿੱਤਰ ਮੈਨੂੰ ਮਿਲ ਪਿਆ ਹੈ, ਐਸੇ ਮਿੱਤਰ ਨਾਲ ਮੇਰਾ ਮਿਲਾਪ ਹੋ ਗਿਆ ਹੈ। ਵਿਦਾਰਣ ਕਦੇ ਨਾ ਚਿੱਤੋ, ਵਿਦਾਰਣ ਹੁੰਦਾ ਤੋੜਨਾ, ਦੁਖਾ ਦੇਣਾ, ਕਦੇ ਨਾ ਕਦੇ ਵੀ ਨਹੀਂ, ਚਿੱਤੋ ਮਤਲਬ ਦਿਲ। ਉਹ ਐਸਾ ਮਿੱਤਰ ਹੈ ਜਿਹੜਾ ਕਦੇ ਵੀ ਮੇਰਾ ਦਿਲ ਨਹੀਂ ਦੁਖਾਉਂਦਾ। ਮਹਾਰਾਜ ਕਹਿੰਦੇ ਕਦੇ ਵੀ ਮੇਰਾ ਚਿੱਤ ਦੁਖੀ ਨਹੀਂ ਕਰਦਾ ਹੈ, ਐਸਾ ਮਿੱਤਰ ਮੈਨੂੰ ਮਿਲ ਪਿਆ ਹੈ। ਜਾ ਕਾ ਅਸਥਲ ਤੋਲ ਅਮਿਤੋ, ਜਾ ਕਾ, ਇਹਨੂੰ ਜੱਜੇ ਨੂੰ ਬਿੰਦੀ ਲਾ ਕੇ ਜਾਂ ਨਹੀਂ ਕਹਿਣਾ ਹੈ, ਜਾ ਦਾ ਅਰਥ ਹੈ ਜਿਸ। ਵਿਦਵਾਨਾਂ ਅਨੁਸਾਰ ਜਦੋਂ ਅਰਥ ਹੋਣਗੇ ਜਦੋਂ, ਫਿਰ ਜਾਂ ਕਹਿ ਸਕਦੇ ਹਾਂ।
ਜਦੋਂ ਅਰਥ ਹੋਵੇਗਾ ਜਿਸ, ਜਿਹੜਾ, ਉਦੋਂ ਬਿੰਦੀ ਨਹੀਂ ਵਰਤੀ ਜਾਣੀ। ਇਹ ਬਹੁਤੇ ਵਿਦਵਾਨਾਂ ਦਾ ਵਿਚਾਰ ਹੈ। ਤੋ ਜਾ ਕਾ ਜਿਸ ਦਾ, ਅਸਥਲ, ਅਸਥਲ ਦਾ ਸਥਾਨ, ਟਿਕਾਣਾ, ਤੋਲ ਵਾਲਾ, ਵਜਨ ਵਾਲਾ, ਤੋਲ ਦਾ ਅਰਥ ਹੈ ਵਜਨ, ਗੌਰਵ ਵਾਲਾ, ਜੋ ਬੜਾ ਗੌਰਵਮਈ ਹੈ। ਅਮਿੱਤੋ ਜਿਹਦਾ ਜਿਹੜਾ ਅਸੀਂ ਟਿਕਾਣਾ ਔਰ ਵਜਨ ਮਿਣ ਨਹੀਂ ਸਕਦੇ, ਜਾਣ ਨਹੀਂ ਸਕਦੇ ਜਿਹਦੇ ਬਾਰੇ, ਉਹ ਐਸਾ ਮਿੱਤਰ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ ਜਿਹੜਾ ਮੈਨੂੰ ਹਰੀ ਰੱਬ ਮਿਲਿਆ ਹੈ, ਉਹਦਾ ਸਥਾਨ, ਉਹਦਾ ਗੌਰਵ ਮਿਣਿਆ ਨਹੀਂ ਜਾ ਸਕਦਾ, ਦੱਸਿਆ ਨਹੀਂ ਜਾ ਸਕਦਾ, ਉਹ ਬੇਅੰਤ ਹੈ, ਉਹਦਾ ਅੰਤ ਨਹੀਂ ਜਾਣਿਆ ਜਾ ਸਕਦਾ। ਅੱਗੇ ਸ਼ਬਦ ਹੈ ਸੱਸੇ ਨੂੰ ਔਂਕੜ ਵੀ ਲੱਗੀ ਹੋਈ, ਹੋੜਾ ਵੀ, ਈੜੀ ਬਿਹਾਰੀ, ਸੋਈ। ਵਿਦਵਾਨਾਂ ਅਨੁਸਾਰ ਸਤਿਗੁਰੂ ਜੀ ਨੇ ਲਗਾ ਮਾਤਰਾ ਦੀ ਗਿਣਤੀ ਨੂੰ ਘੱਟ ਵੱਧ ਕਰਨ ਵਾਸਤੇ ਜਿਹੜੀਆਂ ਇਹ ਮਾਤਰਾ ਵਰਤੀਆਂ ਹਨ। ਜਦੋਂ ਕੋਈ ਮਾਤਰਾ ਘਟਾਣੀ ਹੋਵੇ ਤਾਂ ਔਂਕੜ ਤੇ ਸਿਹਾਰੀ ਵਰਤੀ ਜਾਂਦੀ ਹੈ, ਤੇ ਜਦੋਂ ਵਧਾਣੀ ਹੋਵੇ ਬਾਕੀ ਦੀਆਂ ਮਾਤਰਾਵਾਂ ਵਰਤੀਆਂ ਜਾਂਦੀਆਂ ਹਨ, ਕਿਉਂਕਿ ਔਂਕੜ ਤੇ ਸਿਹਾਰੀ ਦੀ ਮਾਤਰਾ ਦੀ ਜਿਹੜੀ ਆਵਾਜ਼ ਬਿਲਕੁਲ ਛੋਟੀ ਹੈ, ਬਿਲਕੁਲ ਜਿਹਨੂੰ ਕਹਿ ਸਕਦੇ ਹਾਂ ਅਸੀਂ ਲਘੂ ਹੈ। ਤਾਂ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਸੋਈ। ਵਿਦਵਾਨ ਕਹਿੰਦੇ ਨੇ ਜਦੋਂ ਕੋਈ ਸ਼ਬਦ ਜਿਸ ਰੂਪ ਵਿੱਚ ਅਸੀਂ ਵਰਤਦੇ ਹਾਂ, ਜੇ ਸਤਿਗੁਰ ਨੇ ਉਸ ਤੋਂ ਉਲਟ ਕੋਈ ਮਾਤਰਾ ਵਰਤੀ ਹੈ ਤਾਂ ਉੱਥੇ ਉਸ ਸ਼ਬਦ ਨੂੰ ਉਸ ਉਲਟ ਮਾਤਰਾ ਨਾਲ ਉਚਾਰਨ ਕਰਨਾ ਹੈ। ਆਮ ਸ਼ਬਦ ਹੈ ਸੋਈ ਸੱਸੇ ਨੂੰ ਹੋੜੇ ਨਾਲ, ਪਰ ਇੱਥੇ ਔਂਕੜ ਨਾਲ ਉਚਾਰਨ ਕਰਨਾ। ਕਈ ਸੱਜਣ ਕਹਿੰਦੇ ਨੇ ਕਿ ਦੋਨੇ ਮਾਤਰਾ ਉਚਾਰਨ ਕਰਨੀਆਂ ਹਨ। ਨਹੀਂ ਭਾਈ, ਮਾਤਰਾ ਜੇ ਕਿਤੇ ਦੋਨੇ ਉਚਾਰਨ ਕਰਨੀਆਂ ਹੁੰਦੀਆਂ ਤਾਂ ਦੋ ਲਾਉਣ ਦੀ ਲੋੜ ਹੀ ਨਾ ਪੈਣੀ, ਜਿਹੜੀ ਮਾਤਰਾ ਸਹੀ ਹੋਣੀ ਸੀ ਸਤਿਗੁਰ ਨੇ ਉਹੀ ਵਰਤਣੀ ਸੀ। ਤੇ ਵਿਦਵਾਨ ਕਹਿੰਦੇ ਨੇ ਇੱਥੇ ਸੱਸੇ ਨੂੰ ਔਂਕੜ ਨਾਲ ਉਚਾਰਨ ਹੋਵੇਗਾ ਸੋਈ, ਇਹਨੂੰ ਸੋਈ ਨਹੀਂ ਕਹਿਣਾ ਹੈ। ਸੋਈ ਨਾਨਕ, ਸੋਈ ਮਤਲਬ ਉਹੀ, ਨਾਨਕ ਤੋਂ ਭਾਵ ਹੇ ਨਾਨਕ, ਸਖਾ ਮਿੱਤਰ, ਸਖਾ ਤੋਂ ਭਾਵ ਮਿੱਤਰ, ਜੀ ਸੰਗ ਕਿਤੋ, ਜੀ ਨਾਲ, ਜੀ ਸੰਗ ਦਾ ਅਰਥ ਜੀ ਸੰਗ, ਕਿਤੋ ਮੈਂ ਕੀਤਾ, ਮੈਂ ਕੀਤਾ ਹੋਇਆ ਹੈ। ਤੋ ਸਤਿਗੁਰੂ ਜੀ ਸਮਝਾਉਂਦੇ ਨੇ ਕਿ ਹਰੀ ਐਸਾ ਮਿੱਤਰ ਜੋ ਮਿੱਤਰਾਂ ਦਾ ਵੀ ਮਿੱਤਰ, ਸ੍ਰੇਸ਼ਟ ਮਿੱਤਰ ਹੈ, ਉਹ ਮੈਨੂੰ ਮਿਲ ਪਿਆ ਹੈ, ਉਹ ਕਦੇ ਮੇਰਾ ਦਿਲ ਨਹੀਂ ਦੁਖਾਉਂਦਾ, ਔਰ ਉਹਦਾ ਜਿਹੜਾ ਸਥਾਨ ਹੈ, ਉਹਦਾ ਜਿਹੜਾ ਵਜਨ ਗੌਰਵਮਈ ਹੈ, ਮਿਣਿਆ ਨਹੀਂ ਜਾ ਸਕਦਾ, ਦੱਸਿਆ ਨਹੀਂ ਜਾ ਸਕਦਾ। ਉਹ ਐਸਾ ਮਿੱਤਰ ਹੈ ਜਿਸ ਦਾ ਗੌਰਵ ਬਹੁਤ ਵੱਡਾ ਹੈ। ਔਰ ਕਹਿੰਦੇ ਨੇ ਸਤਿਗੁਰੂ ਨਾਨਕ ਜੀ, ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨੇ, ਹੇ ਨਾਨਕ, ਐਸਾ ਮਿੱਤਰ ਮੈਂ ਆਪਣੀ ਜਿੰਦ ਦਾ ਸਾਥੀ ਬਣਾ ਲਿਆ ਹੈ। ਸੋ ਉਸ ਮਾਲਕ ਨੂੰ ਅਸੀਂ ਵੀ ਸਾਥੀ ਬਣਾਈਏ, ਮਿੱਤਰ ਬਣਾਈਏ, ਗੁਰੂ ਵਾਲੇ ਬਣ ਕੇ ਪ੍ਰਮਾਤਮਾ ਨੂੰ ਚੇਤੇ ਕਰੀਏ, ਜਿਹਦਾ ਮਿੱਤਰ ਜਿਹਦੇ ਵੱਲ ਕਰਤਾ ਹੋਵੇ ਨਾ, ਪਰਮਾਤਮਾ ਹੋਵੇ, ਉਹਨੂੰ ਕਦੇ ਕਮੀ ਨਹੀਂ ਆਉਂਦੀ ਹੈ। ਇਸ ਕਰਕੇ ਭਾਈ ਪਰਮਾਤਮਾ ਪਰਮੇਸ਼ਰ ਨੂੰ ਚੇਤੇ ਕਰਨ ਵਾਸਤੇ ਹੀ ਇਹ ਬਾਣੀ ਬਾਰ-ਬਾਰ ਸਾਨੂੰ ਸੋਝੀ ਦਿੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।